ਕੀ ਕਰਦੇ ਜੇ ਤੁਸੀਂ? ਆ ਕੀ ਲਿਫਾਫਾ ਜਿਹਾ ਚੁੱਕ ਲਿਆਇਓ, ਦੱਸਿਓ ਮੈਨੂੰ। ਇੰਨੀ ਸ਼ਰਮ ਆਉਂਦੀ ਮੈਨੂੰ ਆ ਕੇ।
ਨਾ ਪੁੱਤ, ਇਹ ਚ ਸ਼ਰਮ ਦੀ ਕੀ ਗੱਲ ਆ?
ਪਾਪਾ, ਮੈਂ ਤੁਹਾਨੂੰ ਨਹੀਂ ਕੁਝ ਕਹਿ ਰਹੀ, ਸੌਰੀ, ਪਰ ਤੁਸੀਂ ਖੁਦ ਦੇਖੋ, ਤੁਸੀਂ ਵੀ ਅੰਦਰ ਬਾਹਰ ਜਾਂਦੇ ਜੇ, ਕਿਸੇ ਘਰ ਧੀ ਘਰ ਆਈਦਾ, ਇਹੋ ਜਿਹਾ ਲਿਫਾਫਾ ਲਿਆਈਦਾ? ਇੰਨਾ ਕੁਝ ਬਾਜ਼ਾਰ ਚੱਲਿਆ, ਇੰਨੀ ਸੋਹਣੀਆਂ ਬਾਸਕਟ ਚੱਲੀਆਂ, ਗਿਫਟ ਪੈਕਿੰਗ ਚੱਲੀਆਂ। ਮੰਮਾ, ਕੀ ਹੋ ਗਿਆ ਤੁਹਾਡੀ ਸੋਚ ਨੂੰ? ਥੋੜਾ ਤੇ ਵੇਖੋ।
ਤੇਰੇ ਨਾਨਕੇ ਉਹ ਏਦਾਂ ਹੀ ਲਿਫਾਫੇ ਭਰ ਭਰ ਕੇ ਮੇਰੇ ਸਿਆਂਦੇ ਹੁੰਦੇ ਸੀ।
ਨਾਨਕੇ?
ਹੈ, ਉਦੋਂ ਤਾਂ ਫੜ ਕੇ ਝਪੱਟਾ ਮਾਰ ਕੇ ਕਹਿੰਨੀ ਦੇ ਦੋ, ਮੈਂ ਹੀ ਉਹ ਖਾਊਂ ਪੀਊਂਗੀ। ਅੱਜ ਮਾਂ ਲੈ ਆਈ ਹੈ ਤੇ ਗੱਲਾਂ ਕਰਨ ਲੱਗ ਪਈ ਆ। ਤੇਰੀ ਪਸੰਦ ਦਾ ਸਾਰਾ ਕੁਝ ਹੈ, ਤੇਰੀ ਸੱਸ ਨੇ ਇਹ ਚੀਜ਼ਾਂ ਖਾਧੀਆਂ ਨਹੀਂ ਹੋਣੀਆਂ, ਵੇਖੀ ਚਕੜ ਚਕੜ ਕੇ ਇੱਥੇ ਬਹਿ ਕੇ ਖਾਂਦੀ।
ਅੱਛਾ ਜੀ।
ਹੂੰ।
ਅਸੀਂ ਜਿਹੜੇ ਘਰ ਡਰਾਈ ਫਰੂਟ ਖਾਂਦੇ ਆ ਨਾ, ਤੁਸੀਂ ਸ਼ਾਇਦ ਅੱਜ ਤੱਕ ਉਹ ਸ਼ਕਲ ਵੀ ਨਹੀਂ ਵੇਖੀ ਹੋਣੀ। ਮੈਂ ਵੀ ਇੱਥੇ ਆ ਕੇ ਦੇਖੀਆਂ ਨੇ ਉਹ ਚੀਜ਼ਾਂ।
ਆ ਵੇਖ ਲੋ ਕਿੱਦਾਂ ਬੋਲਦੀ ਪਈ ਜੇ।
ਉਹ ਤੇਰਾ ਸਿਖਾਇਆ, ਤੇਰੇ ਸਾਹਮਣੇ ਆ ਰਿਹਾ।
ਚਲੋ ਛੱਡੋ, ਹੁਣ ਆਹ ਦੱਸੋ, ਆਏ ਕਿੱਧਰ ਜੇ ਬਿਨਾਂ ਫੋਨ ਕੀਤੇ? ਬੰਦਾ ਫੋਨ ਤੇ ਕਰਕੇ ਆਉਂਦਾ ਪਾਪਾ।
ਨਾ ਮੈਂ ਆਪਣੀ ਧੀ ਦੇ ਘਰ ਆਈ ਆ ਤਾਂ ਫੋਨ ਕਰਕੇ ਆਵਾਂਗੀ। ਆਪਣੀ ਸੱਸ ਦਾ ਚਿਹਰਾ ਵੇਖਿਆ ਹੀ, ਵੇਖ ਕੇ ਕਿਵੇਂ ਮੈਨੂੰ ਖਿਲ ਗਈ ਸੀ ਹੈ।
ਮੰਮਾ, ਉਹ ਤੇ ਬੜੇ ਚੰਗੇ ਨੇ, ਉਹਨਾਂ ਨੇ ਤੇ ਖਿਲਣਾ ਹੀ ਸੀ, ਪਰ ਮੈਂ ਤੁਹਾਨੂੰ ਵੇਖਣਾ, ਉਹਨੇ ਥੋੜੀ ਮੂੰਹ ਤੁਹਾਨੂੰ ਕੁਝ ਕਹਿਣਾ।
ਆ ਸੁਣੀ ਜੇ ਗੱਲ, ਉਹ ਬੜੇ ਚੰਗੇ ਨੇ ਤੇ ਮਾਂ।
ਮੰਮਾ, ਕਿਤੇ ਵੀ ਜਾਓ, ਫੋਨ ਕਰਕੇ ਆਈ ਜਾਈਦਾ ਨਾ।
ਹਾਂ ਤੇ ਕਿਤੇ ਧੀ ਘਰ ਔਰ ਧੀਆਂ ਦੇ ਕੇ ਪੁੱਤ ਸੇੜੀ ਦੇ, ਮੇਰੇ ਪੁੱਤਰ ਦਾ ਘਰ ਨਹੀਂ।
ਅਗਰ ਮੈਂ ਕਿਤੇ ਗਈ ਮੰਮਾ, ਅਗਰ ਮੈਂ ਕਿਤੇ ਗਈ ਹੁੰਦੀ ਫੇਰ? ਘਰ
ਤੇ ਕੋਈ ਨਹੀਂ, ਤੇਰੀ ਸੱਸ ਹੁੰਦੀ, ਉਹਨੂੰ ਮਿਲ ਲੈਂਦੀ ਮੈਂ।
ਮੈਂ ਕੱਲੀ ਥੋੜੀ ਜਾਣਾ ਸੀ, ਉਹਦੇ ਨਾਲ ਹੀ ਜਾਣਾ ਸੀ ਨਾ ਮੈਂ।
ਤੇ ਕੋਈ ਨਹੀਂ, ਫਿਰ ਘਰ ਮੀਨਾ ਹੁੰਦੀ, ਮੈਂ ਉਹਦੇ ਕੋਲ ਚਾਹ ਪੀ ਕੇ ਜਾਂਦੀ।
ਕੋਈ ਹਾਲ ਨਹੀਂ। ਪਲੀਜ਼ ਮੰਮਾ, ਆਹ ਹੱਥ ਜੋੜੇ ਜੇ ਤੁਹਾਡੇ ਅੱਗੇ, ਅੱਗੇ ਤੋਂ ਪਲੀਜ਼ ਫੋਨ ਕਰਕੇ ਆਇਓ ਤੇ ਆਹ ਲਿਫਾਫੇ ਜੇ ਨਾ ਚੁੱਕ ਕੇ ਲਿਆਇਓ ਮੇਰੇ ਘਰ। ਹਾਂ, ਕੀ ਕਵਾਂ ਹੁਣ ਤੁਹਾਨੂੰ ਮੈਂ। ਮੈਂ ਕੱਲ ਕੀ ਵੇਖ ਲਿਆ ਜੇ?
ਵੇਖ ਲਿਆ ਜੇ ਕਿੱਦਾਂ ਬੋਲਣ ਦੀ ਹੈ। ਮੈਂ ਕਿੰਨੇ ਬਾਜ਼ਾਰ ਚੋਂ ਲੱਭ ਲੱਭ ਕੇ ਇਹਦੇ ਵਾਸਤੇ ਚੀਜ਼ਾਂ ਲਿਆਈ ਆ, ਤਾਂ ਮੇਰੀ ਬੇਇੱਜ਼ਤੀ ਕਰਨ ਦਈ ਹੈ।
ਪਾਪਾ,
ਉਹ ਕੁਝ ਨਹੀਂ, ਧੀ ਸਾਡੀ ਸਿਆਣੀ ਹੋ ਗਈ ਆ, ਹੋਰ ਗੱਲ ਕੋਈ ਨਹੀਂ ਗੀ।
ਮੰਮਾ, ਕੀ ਹੁਣ ਤੁਸੀਂ ਇਹ ਡਰਾਮੇ ਕਰਦੇ ਪਏ ਜੇ? ਅੱਗੇ ਤੋਂ ਧਿਆਨ ਰੱਖਿਓ, ਬਸ ਤੁਹਾਨੂੰ ਇਹ ਕਹਿ ਰਹੀ ਹਾਂ ਮੈਂ। ਸੋਹਣਾ ਜਿਹਾ ਲਿਫਾਫਾ ਬਣਾ ਕੇ ਲਿਆਇਓ। ਮੈਨੂੰ ਪਤਾ ਅੰਦਰ ਮੇਰੀ ਫੇਵਰੇਟ ਚੀਜ਼ਾਂ ਨੇ, ਪਰ ਥੋੜਾ ਪਲੀਜ਼ ਮੰਮਾ।
ਬਾਹਰੋਂ ਦਿਖਾਵੇ ਨੂੰ ਕੀ ਕਰਨਾ, ਅੰਦਰ ਦੀ ਚੀਜ਼ ਵੇਖ, ਕੁਆਲਿਟੀ ਵੇਖ। ਬਾਹਰੋਂ ਲਿਸ਼ਕਨੇ ਜਿਹੇ ਲਿਫਾਫੇ ਲਾ ਕੇ ਤੇ ਅੰਦਰ ਕੀ ਉਹ ਘਸਿਆ ਭਸਿਆ ਜਿਹਾ ਸਮਾਨ ਬਾਹਿਆ ਜਿਹਾ ਰੱਖ ਦਿੰਦੇ ਨੇ।
ਚਲੋ, ਅੱਗੇ ਤੋਂ ਮੈਂ ਤੁਹਾਨੂੰ ਆਪਣੀ ਡਿਮਾਂਡ ਰੱਖ ਦਿੱਤੀ ਹੈ। ਅੱਗੇ ਤੋਂ ਮੇਰੇ ਘਰ ਆਣਾ, ਸੋਹਣੀ ਤਰ੍ਹਾਂ ਆਉਣਾ। ਨਾਲੇ ਕੀ ਸੂਟ ਜਿਹਾ ਪਾ ਕੇ ਆਏ ਜੇ ਕੋਟਨ ਦਾ।
ਹੋਰ ਕੀ ਮੈਂ ਸਾੜੀ ਪਾ ਕੇ ਆਂਦੀ ਇੱਥੇ?
ਚਲੋ ਛੱਡੋ, ਤੁਹਾਡੇ ਨਾਲ ਤੇ ਗੱਲ ਕਰਨੀ ਬੇਕਾਰ ਹੈ। ਮੰਮਾ ਨਾ ਆ ਜਾਣ ਤੇ ਮੈਂ ਨਾ ਕੱਲ ਆਣਾ ਹੀ ਸੀ।
ਆ ਸੁਣਦੇ ਪਏ ਹੋ?
ਉਹ ਸਭ ਸੁਣ ਲਿਆ।
ਮੇਰੇ ਨਾਲ ਗੱਲ ਕਰਨੀ ਹੁਣ ਬੇਕਾਰ ਹੋ ਗਈ। ਆ ਤੂੰ ਮੇਰੀ ਆ ਨਾ ਧੀ, ਉਹੀ ਆ ਨਾ ਮਾਂ ਬਿਨਾਂ ਰਹਿੰਦੀ ਨਹੀਂ ਸੀ। ਆ ਮੰਨਿਆ ਬਹੁਤ ਵੱਡੇ ਘਰ ਚ ਵਿਆਹੀ ਗਈ ਆ, ਤੇ ਤੇਰੇ ਤਾਂ ਰੰਗ ਰੂਪ ਦੇ ਨਾਲ ਤੇਰੀ ਜ਼ੁਬਾਨ ਵੀ ਬਦਲ ਗਈ।
ਤੇ ਤੁਸੀਂ ਮੰਮਾ ਕੀ ਕਰਦੇ ਪਏ ਜੇ? ਪਹਿਲਾਂ ਚੰਗੇ ਭਲੇ ਹੁੰਦੇ ਜੇ, ਹੁਣ ਭਿਖਾਰੀ ਲੱਗਦੇ ਪਏ ਜੇ ਤੁਸੀਂ। ਹਾਸਾ ਆਉਂਦਿਆ ਤੁਹਾਨੂੰ ਵੇਖ ਕੇ, ਤੁਹਾਡੀ ਹਾਲਤ ਵੇਖ ਕੇ।
ਆਵੇ ਕਿੱਡਾ ਸੋਹਣਾ ਸੈੱਟ ਸੂਟ ਪਾ ਕੇ ਆਈ ਆ, ਤੂੰ ਕਹਿੰਨੀ ਨਾ ਪਾਇਆ ਕਰ।
ਰਹਿਣ ਦੋ, ਅੰਦਰ ਹੀ ਰੱਖੋ।
ਇਸ ਤੋਂ ਵਧੀਆ ਤੇ ਮੇਰੀ ਘਰ ਚੈਨ ਪਈ ਸੀ, ਉਹ ਪਾਉਂਦੇ ਸਿੰਪਲ ਸੋਬਰ। ਨਾਲ ਮੈਂ ਤੁਹਾਨੂੰ ਕਹਿ ਰਹੀ ਹਾਂ, ਮੈਂ ਕੱਲ ਤੁਹਾਡੇ ਵੱਲ ਆਉਣ ਲੱਗੀ ਸੀ, ਉਹ ਨਹੀਂ ਸੁਣਦਾ ਮੈਂ ਤੁਹਾਨੂੰ ਆਪਣੀ ਹੀ ਲਾਈ ਹੋਈ ਤੁਸੀਂ। ਉਹ ਤੇ ਅਰਜਨ ਚਲੇ ਗਏ ਚੰਡੀਗੜ੍ਹ ਕਿਸੇ ਕੰਮ ਵਾਸਤੇ ਤੇ ਮੇਰਾ ਡਿਲੇ ਹੋ ਗਿਆ।
ਤੂੰ ਕਿਉਂ ਨਹੀਂ ਗਈ? ਆ ਲੋ, ਆ ਨਵੀਂ ਵਿਆਹੀ ਦੇ ਲੱਛਣ ਲੈ ਲੋ। ਘਰ ਵਾਲਾ ਕੱਲਾ ਤੁਰਿਆ ਫਿਰਦਾ ਵੈ, ਇਹ ਘਰ ਬੈਠੀ ਹੋਈ ਹੈ, ਬਹਿ ਕੇ ਇੱਥੇ ਮੱਖੀਆਂ ਮਾਰਨ ਦਈ ਹੈ, ਸਲਾਹਾਂ ਕਰਨ ਦੀ ਸੱਸ ਨਾਲ ਕੀ ਬਣਾਈਏ ਤੇ ਕੀ ਖਾਈਏ। ਤੇ ਲੈ ਫਿਰ ਕੀ ਆ ਕੰਮ ਗਿਆ, ਘੁੰਮਣ ਫਿਰਨ ਦੇ ਦਿਨ ਹੈ, ਤੂੰ ਨਾਲ ਚੱਲ ਜਾਂਦੀ।
ਉਹ ਕਿਤੇ ਕੰਮ ਹੀ ਗਿਆ ਹੋਊਗਾ।
ਹਾਂਜੀ ਪਾਪਾ, ਉਹ ਕੰਮ ਗਏ ਨੇ, ਚੰਡੀਗੜ੍ਹ ਅੰਬੈਸੀ ਗਏ ਨੇ।
ਉਹ ਕੀ ਹੁੰਦੀ ਹੈ?
ਦੱਸੋ ਪਾਪਾ।
ਕੁਛ ਨਹੀਂ, ਆਪਣੇ ਵੀਜ਼ੇ ਦੀ ਤਿਆਰੀ ਕਰਨ ਦੇ ਨੇ।
ਹਾਂਜੀ।
ਅੱਛਾ ਅੱਛਾ, ਵੀਜ਼ੇ ਦੀ ਤਿਆਰੀ ਕਰਨ ਦੀ।
ਹੂੰ।
ਲੈ ਫਿਰ ਤੇ ਬੜੀ ਖੁਸ਼ੀ ਦੀ ਗੱਲ ਹੈਗੀ ਹੈ। ਵੇਖਿਆ, ਗੱਲ ਪੂਰੀ ਹੋ ਗਈ ਨਾ। ਮੈਂ ਤਾਂ ਚਾਹੁੰਦੀ ਸਾਂ ਕਿ ਤੇਰਾ ਛੇਤੀ ਛੇਤੀ ਵੀਜ਼ਾ ਲੱਗੇ ਤੇ ਤੂੰ ਨਿਕਲਦੀ ਹੋਵੇਂ ਇੱਥੋਂ, ਤੇ ਸਾਨੂੰ ਵੀ ਕਦੀ ਬੁਲਾ ਲਏਂਗੀ, ਉੱਥੇ ਘੁੰਮਣ ਵਾਸਤੇ ਆਵਾਂਗੇ। ਚੱਲ ਕਦੋਂ ਜਾਣਾ ਹੈਗਾ, ਕਦੋਂ ਦੀ ਟਿਕਟ ਕਰਵਾਉਣ ਲੱਗੀ ਹੈ?
ਹਾਂ, ਦੱਸ ਦਾਂਗੇ ਮੰਮੀ, ਕੋਈ ਨਹੀਂ, ਦੱਸ ਦਾਂਗੇ ਤੁਹਾਨੂੰ।
ਤੇ ਮੈਨੂੰ ਦੱਸੇਂਗੀ ਨਹੀਂ? ਮੈਂ ਜਹਾਜ਼ੇ ਤੈਨੂੰ ਐਂ ਚੜਾਉਣ ਆਣਾ ਮੈਂ।
ਹਾਂ ਹਾਂਜੀ ਹਾਂਜੀ, ਤੁਸੀਂ ਛੱਡਣ ਜਾਣਾ ਸਾਨੂੰ।
ਤੇ ਮੈਨੂੰ ਫੋਨ ਕਿਉਂ ਨਹੀਂ ਕੀਤਾ? ਮੈਂ ਅਰਜਨ ਨੂੰ ਪਹਿਲਾਂ ਮਿਲ ਲੈਂਦੀ
ਆ ਹੀ ਜਾਣਾ ਉਹਨਾਂ ਨੇ ਅੱਜ ਕੱਲ੍ਹ ਚ।
ਆ, ਮੈਂ ਨਾਲ ਭੇਜ ਦਿੰਦੀ ਤੇਰੇ ਪਿਓ ਨੂੰ।
ਅੱਛਾ।
ਕੋਈ ਤੇਰਾ ਸਰਟੀਫਿਕੇਟ ਵਗੈਰਾ ਕੋਈ ਚੀਜ਼ ਚਾਹੀਦੀ ਹੁੰਦੀ ਤੇ ਮੈਂ ਨਾਲ ਤੋਰ ਦਿੰਦੀ।
ਨਹੀਂ, ਉਹ ਸਭ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਸੱਚ ਸਰਟੀਫਿਕੇਟ ਤੇ ਤੇ ਸਾਡੇ ਵੱਲ ਹੀ ਪਏ ਸਾਰੇ। ਤੂੰ ਕੀ ਲੈ ਕੇ ਗਿਆ ਕਾਗਜ਼? ਕਾਗਜ਼ ਤੇ ਸਾਡੇ ਵੱਲ ਪਏ ਤੇਰੇ, ਉਹ ਨਹੀਂ ਲੱਗਣੇ ਹੈਗੇ?
ਮੇਰੇ ਸਾਰੇ ਪੇਪਰ ਤੁਹਾਡੇ ਵੱਲ ਪਏ ਨੇ?
ਹਾਂ, ਤੇਰੇ ਕਾਲਜ ਦੇ, ਤੇਰੇ ਸਕੂਲ ਦੇ, ਸਾਰਾ ਕੁਝ ਤਾਂ ਮੇਰੇ ਕੋਲ ਪਿਆ ਹੋਇਆ ਵੈ। ਪਾਸਪੋਰਟ ਹੀ ਲੈ ਕੇ ਤੂੰ ਇੱਧਰ ਆ ਗਈ ਸੀ।
ਉਹ ਨਹੀਂ, ਉਹ ਕੁਛ ਕਿਸੇ ਹੋਰ ਕੰਮ, ਮਤਲਬ ਅੰਬੈਸੀ ਦੇ ਕੰਮ ਗਏ ਨੇ, ਉਹਨਾਂ ਨੇ ਬੁਲਾਇਆ ਸੀ ਕੁਝ ਹੋਰ ਕੰਮ, ਕੋਈ ਰਿਕੁਆਇਰਮੈਂਟ ਹੁੰਦੀ ਹੈ ਨਾ ਕੋਈ ਕੋਈ ਸਾਈਨ ਵਗੈਰਾ ਦੀ।
ਅੱਛਾ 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 ਅੱਛਾ, ਚੱਲ ਆ ਵਧੀਆ ਹੋ ਗਿਆ ਕਿ ਤੂੰ ਹੁਣ ਬਾਹਰ ਚੱਲੀ ਆ। ਮੇਰੀ ਤੇ ਇਹੀ ਮਨ ਦੀ ਇੱਛਾ ਸੀ ਕਿ ਤੂੰ ਛੇਤੀ ਤੋਂ ਛੇਤੀ ਬਾਹਰ ਚੱਲ ਜਾਵੇਂ, ਤੇ ਜੇ ਕਿਤੇ ਨਾ ਨਾ ਜਾਂਦੀ ਤੇ ਉਹ ਇਕੱਲਾ ਚੱਲ ਜਾਂਦਾ, ਮੈਂ ਤੇਰੀ ਸੱਸ ਦੀ ਨਾ ਗੁੱਤ ਘੁਮਾ ਦੇਣੀ ਸੀ।
ਹਾਂਜੀ ਮੰਮਾ, ਪਤਾ, ਏਦਾਂ ਨਾ ਕਹੋ।
ਹੂੰ, ਲਿਆ ਹੁਣ ਚਾਹ ਪਾਣੀ ਕੁਝ। ਬਹਿ ਗਈ ਤੇਰੀ ਸੱਸ ਮੀਨਾ ਦੇ ਨਾਲ ਹੀ।
ਮੈਂ ਆਈ ਮੰਮਾ।
ਹੂੰ,
ਪਾਪਾ ਬੈਠੋ, ਮੈਂ ਆਈ।
ਮੇਰੀ ਗੱਲ ਸੁਣਿਓ, ਇਹਨੂੰ ਕੀ ਹੋ ਗਿਆ?
ਉਹ ਕੁਝ ਨਹੀਂ, ਜੋ ਤੂੰ ਅੱਜ ਤੱਕ ਸਿਖਾਇਆ ਨਾ, ਲਿਖਾਇਆ ਪੜਾਇਆ, ਉਹ ਹੀ ਤੇਰੇ ਸਾਹਮਣੇ ਆ ਰਿਹਾ।
ਮੈਂ ਕੀ ਮਾੜਾ ਕੀਤਾ? ਚੰਗੀ ਪੜ੍ਹਾਈ ਕਰਾਈ ਹੈ, ਚੰਗਾ ਸੋਹਣਾ ਤਿਆਰ ਹੋਣਾ ਸਿਖਾਇਆ ਹੈ, ਕੱਪੜਾ ਪਾਣਾ ਸਿਖਾਇਆ ਹੈ, ਗੱਲ ਕਰਨਾ ਸਿਖਾਇਆ, ਪਰ ਇਹ ਤਾਂ ਹੋਰ ਹੀ ਬੋਲੀ ਬੋਲਣ ਡਈ ਹੈ। ਪੈਸੇ ਦਾ ਰੰਗ ਚੜ ਗਿਆ ਇਹਨੂੰ। ਹੂੰ, ਅਸੀਂ ਕਿਹੜੇ ਮਾੜੇ ਹੈਗੇ ਆ, ਸਾਡੇ ਕੋਲ ਵੀ ਤਾਂ ਬਥੇਰਾ ਕੁਛ ਹੈਗਾ ਵਾ। ਅਸੀਂ ਕਿਹੜਾ ਦੇ ਘਰ ਖਾਣ ਆਨੇ ਆ। ਪਤਾ ਨੀ ਕਿੱਦਾਂ ਦੀ ਬੋਲੀ ਬੋਲਣ ਦੀ ਆ। ਇਹਨੂੰ ਮੈਂ ਨਾਲ ਲੈ ਕੇ ਜਾਣਾ ਨਾ, ਇਹਨੂੰ ਨਕਲ ਦੇ ਕੇ ਭੇਜਾਂਗੀ।
ਓਏ ਉਹੀ ਬੋਲੀ ਬੋਲਣ ਦੀ ਜੋ ਤੂੰ ਸਿਖਾਇਆ ਉਹਨੂੰ। ਨਾ ਚੱਜ ਨਾਲ ਉਹਨੂੰ ਰਸੋਈ ਦਾ ਕੰਮ ਸਿਖਾਇਆ ਹੁੰਦਾ ਜਾਂ ਕਿਸੇ ਨਾਲ ਚੱਜ ਨਾਲ ਗੱਲ ਕਰਨੀ ਸਿਖਾਈ ਹੁੰਦੀ ਤੇ ਉਹ ਏਦਾਂ ਹੀ ਬੋਲਦੀ। ਹੁਣ ਸਿਮਰਨ ਤੂੰ ਵੇਖਿਆ ਨਾ, ਜਦੋਂ ਉਹਦੇ ਘਰ ਗਈ ਹਾਂ ਨਾ, ਅੱਗੇ ਆਉਂਦੇ ਨੂੰ ਚਾਹ ਪਾਣੀ ਆ ਗਿਆ ਸੀ, ਉਹ ਸੱਤ ਕੇ ਸੱਤ ਪੈਰੀ ਹੱਥ ਲਾ ਕੇ ਹੁੰਦੀ ਸੀ। ਇਹ ਤਾਂ ਤੈਨੂੰ ਵੇਖਿਆ ਵੀ ਪਸੰਦ ਨਹੀਂ ਕਰਨ ਦੀ।
ਪੜ੍ਹ ਲਿਖ ਗਈ ਆ ਨਾ, ਵੱਡੇ ਘਰ 'ਚ ਵਿਆਹ ਕਰਾ ਲਿਆ, ਤਦ ਉਹੀ ਵੈਲਿਊ ਪੈਂਦੀ ਸਾਡੇ।
ਹੁਣ ਤੁਸੀਂ ਕਾਹਦੇ ਮੈਨੂੰ ਤਾਨੇ ਦੇਣ ਲੱਗ ਪਏ ਹੋ? ਉਹ ਘਰ ਦੇ ਕੰਮਾਂ ਵਾਸਤੇ ਪੈਦਾ ਹੋਈ ਸੀ ਤੇ ਉਹਨੇ ਤੇ ਕਰਨਾ ਹੀ ਆ।
ਨਾ ਨਾ। ਹਾਂ।
ਮੇਰੀ ਕੁੜੀ ਨੌਕਰ ਹੈਗੇ ਆ ਨਾ, ਨੌਕਰਾਂ ਦੇ ਸਿਰ ਤੇ ਖਾਈ ਪੀਏਗੀ, ਉਹ ਕਿਉਂ ਕਰੇਗੀ?
ਹਾਂ,
ਫਿਰ ਕੀ ਆ ਨਾ, ਨੌਕਰ ਥੋੜਾ ਟਾਈਮ ਲੈ ਲੈਂਦੇ ਹੁੰਦੇ ਚੀਜ਼ ਨੂੰ। ਨਾਲ ਅਸੀਂ ਕਿਹੜੇ ਪਿਆਸੇ ਭੁੱਖੇ ਆਏ ਘਰੋਂ, ਆਰਾਮ ਨਾਲ ਪਾਣੀ ਲਏਗੀ, ਆਰਾਮ ਨਾਲ ਖਾ ਪੀ ਲਵਾਂਗੇ।
ਠੀਕ ਹੈ, ਠੀਕ। ਤੂੰ ਅੱਜ ਵੀ ਠੀਕ ਆ, ਮੈਂ ਗਲਤੀ ਆ।
ਆ ਮੈਂ ਸਰਟੀਫਿਕੇਟ ਦੀ ਗੱਲ ਕੀਤੀ ਤੇ ਇਹਦਾ ਮੂੰਹ ਕਿਉਂ ਉਤਰ ਗਿਆ? ਇਹਨੂੰ ਬੇਵਕੂਫ ਜੀ ਨੂੰ ਇੰਨਾ ਨਹੀਂ ਪਤਾ ਹੈਗਾ ਕਿ ਜਦੋਂ ਯਾਦ ਹੈ ਸ- ਆਪਾਂ ਇਹਦਾ ਪਾਸਪੋਰਟ ਬਣਵਾਉਣਾ ਸੀ, ਉਦੋਂ ਵੀ ਉਹਨਾਂ ਨੇ ਸਾਰੇ ਕਾਗਜ਼ ਮੰਗੇ ਸੀ, ਤੇ ਜੇ ਹੁਣ ਬਾਹਰ ਜਾਏਗੀ ਤਾਂ ਉਦੋਂ ਵੀ ਸਾਰੇ ਕਾਗਜ਼ ਚਾਹੀਦੇ ਹੋਣਗੇ ਨਾ। ਆ ਪਾਸਪੋਰਟ ਲੈ ਕੇ ਇੱਧਰ ਆ ਗਈ ਹੈ ਤੇ ਕਾਗਜ਼ ਉੱਧਰ ਪਏ ਹੋਏ ਨੇ।
ਉਹ ਕੀ ਪਤਾ ਅਰਜਨ ਕਿਸੇ ਕੰਮ ਗਿਆ ਹੋਵੇ, ਕੁੜੀ ਨੂੰ ਜ਼ਿਆਦਾ ਨਾ ਪਤਾ ਹੋਊਗਾ।
ਅੱਛਾ ਅੱਛਾ, ਪਰ ਪਤਾ ਹੋਣਾ ਚਾਹੀਦਾ ਨਾ।
ਬਾਕੀ
ਹੁਣ ਤੁਸੀਂ ਕਿਤੇ ਵੀ ਜਾਓ, ਮੈਨੂੰ ਪਤਾ ਹੁੰਦਾ ਨਾ ਸਾਰਾ।
ਉਹ ਦੱਸ ਦੂਗੀ, ਲੈ ਕੇ ਤੇ ਚੱਲੇ ਹੀ ਜਾਣਾ। ਘਰ ਬਹਿ ਕੇ ਸ਼ਾਂਤੀ ਨਾਲ ਬਹਿ ਕੇ ਗੱਲ ਕਰਿਓ,
ਹਾਂ, ਇਹਨੂੰ ਤਾਂ ਘਰ ਜਾ ਕੇ ਦੱਸਾਂਗੀ ਮੈਂ ਪਤਾ।
ਸਭ ਕੁਝ ਦੱਸ ਦੂਗੀ।
ਚਾਵਾਂ ਨਾਲ ਪੰਦਰਾਂ ਸੌ ਰੁਪਏ ਦਾ ਸਮਾਨ ਲਿਆਈ ਆ, ਕਿਤੇ ਪੰਜ ਸੌ ਦਾ ਲੈਵਾਂ ਨਾ ਘਰ ਤੇ ਇੰਜ ਪਕੜ ਪਕੜ ਕੇ ਖਾਂਦੀ ਹੈ ਜਿਵੇਂ ਬਾਂਦਰੀ ਭੁੜਕਦੀ ਖਾਂਦੀ ਹੈ। ਤੇ ਹੁਣ ਇਸ ਚੀਜ਼ ਦੀ ਕੋਈ ਕਦਰ ਹੀ ਨਹੀਂ ਗੀ ਇਹਨੂੰ। ਪਤਾ ਨਹੀਂ ਕਿਹੜੇ ਗਿਰੀਆਂ ਬਦਾਮ ਇੱਥੇ ਵੱਖਰੇ ਆ ਗਏ ਨੇ ਖਾਣ ਨੂੰ। ਉਹੀ ਹੈ ਘਰ ਜਿਹੜੇ ਅਸੀਂ ਖਾਂਦੇ ਹੁੰਦੇ ਕਿਸੇ ਵੇਲੇ ਭਿਉਂ ਕੇ। ਡਰਾਈ ਫਰੂਟ ਤੇ ਚਿਕਨ ਖਾਧੇ ਨਹੀਂ, ਬੋਲੀ ਵੇ ਇਹਦੀ। ਜਾ ਕੇ ਜੁੜ ਗਈ ਸੱਸ ਨਾਲ ਹੀ। ਘੁੱਟ ਪਾਣੀ ਤਾਂ ਦੇ ਦੇ, ਮੇਰਾ ਤਾਂ ਮੂੰਹ ਸੁੱਕ ਗਿਆ ਬੋਲ ਬੋਲ ਕੇ।
ਨਾ ਬੋਲ, ਤੈਨੂੰ ਕਹਿੰਦਾ ਵੀ ਕੌਣ ਆ? ਤੂੰ ਤਾਂ ਐਵੇਂ ਭੜਕੀ ਜਾਂਦੀ ਆ।
ਤੁਹਾਨੂੰ ਹੀ ਆਖਰ ਆਈ ਸੀ, ਚੱਲੀਏ ਇੱਧਰ ਮੇਰੀ ਕੁੜੀ ਵੱਲ, ਹਰਪ੍ਰੀਤ ਨੂੰ ਮਿਲਣ ਨੂੰ ਦਿਲ ਕਰਦਾ, ਮਿਲ ਲਓ।
ਨਾ ਧੀ ਆਪਣੇ ਨੂੰ ਮਿਲਣਾ ਨੀਗਾ, ਨਾ ਉਹਦਾ ਪਿੱਛਾ ਹੀ ਛੱਡਦੀ ਹੁਣ।
ਹੂੰ। ਕਿਤੇ ਮੇਰੀ ਮਾਂ ਆਵੇ ਨਾ ਤੇ ਮੈਂ ਵਾਰੀ-ਵਾਰੀ ਜਾਵਾਂ, ਪੰਜਾਹ ਕੁ ਚੀਜ਼ਾਂ ਅੱਗੇ ਰੱਖ ਦਵਾਂ, ਤੇ ਉਹਨੂੰ ਕੋਡੀ ਅਕਲ ਨਹੀਂ ਗਈ, ਬਿਲਕੁਲ ਪਿਓ ਤੇ ਹੀ ਗਈ ਹੈ।
ਸ਼ਾਬਾਸ਼।
ਸ਼ਾਬਾਸ਼ ਹੀ ਹੈ, ਤੁਹਾਡੀ ਜੁੱਤੀ ਹੈ।
ਇੰਝ ਕਰੋ, ਰੋਟੀ ਦੀ ਤਿਆਰੀ ਕਰੋ, ਰੋਟੀ ਖਵਾ ਕੇ ਭੇਜਣਾ ਭੈਣ ਜੀ ਹੋਰਾਂ ਨੂੰ, ਇਸ ਤਰ੍ਹਾਂ ਨਹੀਂ ਭੇਜਣਾ।
ਨਹੀਂ ਨਹੀਂ ਭੈਣ ਜੀ, ਅਸੀਂ ਰੋਟੀ ਨਹੀਂ ਖਾਣੀ।
ਨਹੀਂ ਨਹੀਂ, ਇਸ ਤਰ੍ਹਾਂ ਥੋੜੀ ਜਾਣਾ ਹੈ, ਦੱਸ।
ਨਹੀਂ, ਪਤਾ ਕੀ ਹੈ, ਆਪਾਂ ਤੇ ਨਾ ਕੁੜੀ ਨੂੰ ਲੈਣ ਆਏ ਆ, ਦੋ ਕੁ ਦਿਨ ਮੈਂ ਕਿਹਾ ਸਾਡੇ ਕੋਲ ਰਹਿ ਲੇਗੀ ਜਰਾ, ਬੜਾ ਦਿਲ ਕਰਦਾ ਪਿਆ ਸੀ ਇਹਦੇ ਪਾਪਾ ਦਾ।
ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਚਲੋ। ਚਲੋ ਕੋਈ ਗੱਲ ਨਹੀਂ, ਉਹ ਤਾਂ ਜ- ਧੀਆਂ ਜਾਂਦੀਆਂ ਹੀ ਨੇ ਪੇਕੇ ਫਿਰ ਆਪਾਂ ਨਾ ਤੇ, ਪਰ ਰੋਟੀ ਖਾ ਕੇ ਜਾਇਓ, ਇਸ ਤਰ੍ਹਾਂ ਨਹੀਂ ਜਾ ਚੰਗਾ ਨਹੀਂ ਲੱਗਦਾ।
ਨਹੀਂ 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 ਨਹੀਂ, ਕੋਈ ਗੱਲ ਨਹੀਂ, ਰੋਟੀ ਕੀ ਕਰਨੀ ਕੀ ਹੈ, ਚਾਹ ਪਾਣੀ ਇੰਨਾ ਹੋ ਜਾਣਾ ਵਾ ਕਿ ਰੋਟੀ ਕੀ ਕਰਨੀ ਖਾ ਕੇ। ਨਾਲ ਮੈਂ ਘਰ ਸਾਰਾ ਕੁਛ ਇਹਦੇ ਨਾ ਪਸੰਦ ਦਾ ਬਣਾ ਕੇ ਆਈ ਆ। ਮੈਂ ਕਿਹਾ ਰੋਟੀ ਅਸੀਂ ਮਾਵਾਂ ਧੀਆਂ ਇਕੱਠੀਆਂ ਬਹਿ ਕੇ ਖਾਵਾਂਗੀਆਂ। ਇਹਨੂੰ ਤਾਂ ਗੋਭੀ ਆਲੂ ਬੜੇ ਪਸੰਦ ਜੇ, ਭਿੰਡੀ ਦੀ ਸਬਜ਼ੀ ਬੜੀ ਪਸੰਦ ਜੇ, ਉਹ ਦਹੀਂ ਖਾਂਦੀ ਹੈ ਖੀਰੇ ਦੇ ਰਾਇਤੇ ਵਾਲਾ, ਬੜਾ ਹੀ ਇਹਨੂੰ ਪਸੰਦ ਹੈਗਾ ਵੈ।
ਅੱਛਾ। ਅੱਛਾ।
ਸਾਰਾ ਕੁਛ ਪਾ ਕੇ ਆਈ ਆ।
ਹੂੰ ਹੂੰ।
ਮੰਮਾ ਨੂੰ ਸਭ ਪਤਾ ਹੈ।
ਹਾਂ, ਮੈਨੂੰ ਦੱਸਿਆ ਇਹਨੇ, ਰਾਜਮਾ ਚਾਵਲ ਬਹੁਤ ਪਸੰਦ ਹੈ।
ਹਾਂਜੀ ਹਾਂਜੀ, ਰਾਜਮਾ ਚਾਵਲ ਗ੍ਰੇਵੀ ਵਾਲੇ ਪਸੰਦ ਕਰਦੀ, ਵਿੱਚ ਮੱਖਣ ਇੰਨਾ ਬੜਾ ਪਾ ਕੇ ਖਾਂਦੀ ਜੇ।
ਹੂੰ, ਚਲੋ ਦੋ ਦਿਨ ਹੁਣ ਉਧਰ ਲਾ ਆਏਗੀ, ਜ਼ਿਆਦਾ
ਪਾਪਾ,
ਹਾਂਜੀ ਹਾਂਜੀ।
ਦੇਰ ਨਾ ਰੱਖਿਓ, ਸਾਡਾ ਵੀ ਦਿਲ ਨਹੀਂ ਲੱਗਣਾ।
ਚਲੋ ਕੋਈ ਨਹੀਂ ਭੈਣ ਜੀ, ਤੁਹਾਨੂੰ ਤੇ ਆਦਤ ਹੈ ਫਿਰ ਵੀ ਇਕੱਲਿਆਂ ਰਹਿਣ ਦੀ।
ਨਹੀਂ ਨਹੀਂ, ਹੁਣ ਨਹੀਂ ਆਦਤ ਰਹਿ ਗਈ।
ਚਲੋ ਇਹ ਆਦਤ ਪਰ ਪਾਈ ਰੱਖੋ, ਇਹਨੇ ਇੱਧਰ ਵੀ ਆਣਾ ਜਾਣਾ। ਹੁਣ ਤਾਂ ਥੋੜੇ ਦਿਨਾਂ ਨੂੰ ਇਹਨੇ ਅਮਰੀਕਾ ਨੂੰ ਤੁਰ ਪੈਣਾ ਹੈਗਾ ਵੈ, ਫਿਰ ਤੁਸੀਂ ਕੀ ਕਰੋਗੇ?
ਹਾਂਜੀ ਹਾਂਜੀ।
ਮੰਮਾ, ਪਾਪਾ, ਦੇਖ ਲਓ, ਖਾਣਾ ਖਾ ਕੇ ਜਾਓ, ਬਣਿਆ ਹੋਇਆ ਖਾਣਾ, ਉਹਨੇ ਫੁਲਕੇ ਹੀ ਲਾਣੇ ਆ ਬਸ।
ਤੂੰ ਨਾਲ ਚੱਲ, ਆਪਾਂ ਤਾਂ ਤੈਨੂੰ ਲੈਣ ਆਏ ਆ।
ਅੱਛਾ।
ਮੈਂ ਖੋਲ ਲਵਾਂ? ਤੂੰ ਤਾਂ ਖੋਲਿਆ ਹੀ ਨਹੀਂ।
ਹੂੰ ਹੂੰ ਲਓ ਲਓ।
ਹਾਂ, ਫੜੋ ਫੜੋ,
ਹਾਂਜੀ ਮੰਮਾ, ਲਓ।
ਲਓ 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 ਲਓ, ਨਹੀਂ ਨਹੀਂ,
ਤੁਸੀਂ ਫੜੋ। ਨਹੀਂ ਨਹੀਂ, ਫੜੋ ਫੜੋ ਤੁਸੀਂ।
ਤੁਸੀਂ ਲਓ ਮੰਮਾ, ਖਾਣ ਵਾਸਤੇ ਰੱਖਿਆ ਹੈ।
ਲੈ ਲਓ।
ਲਓ ਬੇਟਾ, ਤੁਸੀਂ ਵੀ ਲਓ।
ਹਾਂਜੀ ਮੰਮਾ।
ਤੁਸੀਂ ਨਾ ਦੋ ਕੁ ਦਿਨ ਦੀ ਪੈਕਿੰਗ ਕਰ ਲਓ, ਜ਼ਿਆਦਾ ਦਿਨ ਦੀ ਨਾ ਕਰਿਓ ਹੈਂ।
ਹਾਂਜੀ।
ਤੇ ਚਲੋ ਮੈਂ ਤੁਹਾਡੇ ਨਾਲ ਪੈਕਿੰਗ ਕਰਵਾ ਦਿੰਨੀ ਹਾਂ ਹੈਂ, ਤੇ ਤੁਹਾਨੂੰ ਅਰਜਨ ਆ ਕੇ ਲੈ ਜਾਊਗਾ।
ਅੱਛਾ। ਠੀਕ ਹੈ।
ਠੀਕ ਹੈ, ਪੀ ਲਓ ਤੁਸੀਂ ਪਹਿਲੇ ਕੋਲਡ ਡਰਿੰਕ।
ਨਹੀਂ, ਕੋਈ ਨਹੀਂ, ਪੀ
ਹੈਂ?
ਮੈਂ ਨਾ ਭੈਣ ਜੀ ਗੱਲ ਕਰਨੀ ਸੀ ਤੁਹਾਡੇ ਨਾਲ।
ਲੈਂਦੀ ਹਾਂ, ਠੀਕ ਹੈ।
ਹਾਂਜੀ ਹਾਂਜੀ।
ਮੈਨੂੰ ਨਾ ਹੁਣੇ ਹਰਪ੍ਰੀਤ ਦੱਸਣ ਡਈ ਸੀ ਕਿ ਅਰਜਨ ਗਿਆ ਵੈ ਇਹ, ਹਾਂ, ਅਮਰੀਕਾ ਦੇ ਜਾਣ ਦੇ ਕੋਈ ਚੱਕਰ 'ਚ ਕਿਸੇ
ਹਾਂਜੀ। ਹਾਂਜੀ, ਚੰਡੀਗੜ੍ਹ ਗਿਆ ਹੋਇਆ।
ਅੰਬੈਸੀ।
ਦਫ਼ਤਰ ਦੇ- ਹਾਂ।
ਅੰਬੈਸੀ।
ਹਾਂਜੀ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਇਹਦੇ ਕਾਗਜ਼ ਤੇ ਮੇਰੇ ਕੋਲ ਪਏ ਨੇ, ਬਸ ਪਾਸਪੋਰਟ ਹੀ ਹੈਗਾ ਵੈ।
ਹਾਂਜੀ।
ਤੇ ਫਿਰ ਉਹ ਤੁਸੀਂ ਮੰਗਵਾ ਲਏ ਨੇ ਸੀ ਪਹਿਲਾਂ ਮੇਰੇ ਕੋਲੋਂ, ਬੱਚਿਆਂ ਨੇ ਅਮਰੀਕਾ ਜਾਣਾ ਹੈ ਤੇ ਫਿਰ ਕਾਗਜ਼ ਤੇ ਪੂਰੇ ਲੈ ਕੇ ਜਾਣੇ ਚਾਹੀਦੇ, ਕਿਉਂ ਜੀ?
ਹਾਂਜੀ।
ਸਹੀ ਗੱਲ ਹੈ।
ਉਹ ਤਾਂ ਉਹਨੂੰ ਅਰਜਨ ਨੂੰ ਪਤਾ ਹੋਏਗਾ ਨਾ, ਬੱਚੇ ਨੂੰ ਪਤਾ ਹੋਏਗਾ।
ਮੰਮਾ, ਨਹੀਂ ਨਹੀਂ ਮੰਮਾ, ਮੈਨੂੰ ਪਤਾ ਹੈ, ਤੁਸੀਂ ਫਿਕਰ ਨਾ ਕਰੋ ਮੰਮਾ, ਇਹ ਸਭ ਸਾਨੂੰ ਪਤਾ ਵੈ। ਤੁਹਾਨੂੰ ਇਸ ਚੀਜ਼ ਦੀ ਸਮਝ ਨਹੀਂ ਹੈਗੀ ਅੰਬੈਸੀ ਦੇ ਕੰਮਾਂ ਦੀ। ਜਿਹੜੇ ਅੰਬੈਸੀ ਹੈਗੀ ਹੈ ਨਾ ਅਮਰੀਕਾ ਦੀ, ਉਹ ਜਦੋਂ ਇੰਟਰਵਿਊ ਹੁੰਦੀ ਹੈ ਨਾ, ਉਦੋਂ ਲੈ ਸਭ ਕੁਝ ਮੰਗਦੀ ਹੈ, ਪਹਿਲਾਂ ਨਹੀਂ ਲੱਗਦੀ ਚੀਜ਼ਾਂ। ਠੀਕ ਹੈ ਮੰਮਾ? ਤੇ ਤੁਸੀਂ ਨਾ ਹੁਣ ਇਹ ਜਿਹੜੀ ਹੈਗੀ ਹੈ ਨਾ ਅਮਰੀਕਾ ਅੰਬੈਸੀ ਵੀਜ਼ਾ, ਇਹਦਾ ਨਾਮ ਜਪਣਾ ਪਲੀਜ਼ ਬੰਦ ਕਰ ਦਿਓ। ਜਦੋਂ ਵੇਖੋ ਇੱਕੋ ਗੱਲ, ਜੇ ਮੈਂ ਜਾਣਾ ਹੈ ਤੇ ਮੈਂ ਚੱਲ ਜਾਣਾ ਹੈ। ਕੀ ਪਤਾ ਅਸੀਂ ਨਾ ਹੀ ਜਾਈਏ, ਇੱਥੇ ਹੀ ਸੈਟਲ ਹੋ ਜਾਈਏ।
ਨਾ ਨਾ ਨਾ, ਇਹ ਗੱਲ ਨਾ ਕਹੀ।
ਬੇਟਾ, ਏਦਾਂ ਨਹੀਂ ਬੋਲੀਦਾ ਮੰਮੀ ਨਾਲ, ਇਸ ਤਰ੍ਹਾਂ ਨਹੀਂ ਬੋਲੀਦਾ।
ਹਾਂ ਭੈਣ ਜੀ, ਸਮਝਾਓ। ਇੱਕੋ ਤਾਂ ਇਹਦਾ ਸੁਪਨਾ ਸੀ ਬਾਹਰ ਜਾਣ ਦਾ, ਤਾਂ ਹੀ ਤਾਂ ਅਸੀਂ ਤੁਹਾਡੇ ਕਾਕੇ ਨਾਲ ਰਿਸ਼ਤਾ ਜੋੜਿਆ ਤੇ ਦੋ ਪਰਿਵਾਰ ਇੱਕ ਹੋਏ।
ਹੂੰ। ਬਿਲਕੁਲ ਬਿਲਕੁਲ।
ਤੇ ਜੇ ਹੁਣ ਏਦਾਂ ਦੀਆਂ ਗੱਲਾਂ ਕਰੇਗੀ ਤੇ ਕੋਈ ਚੰਗੀ ਗੱਲ ਹੈਗੀ ਹੈ?
ਹਾਂਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੇਟਾ, ਏਦਾਂ ਨਹੀਂ ਗੱਲ।
ਜਿਹੜੀਆਂ ਗੱਲਾਂ ਵੱਡਿਆਂ 'ਚ ਤੈਅ ਹੋਈਆਂ ਹੋਏ ਨਾ, ਉਹਦੇ 'ਚ ਆਪਣੀ ਜ਼ੁਬਾਨ ਨਹੀਂ ਵਿੱਚ ਪਾਈ ਦੀ ਹੁੰਦੀ। ਸਮਝ ਆਈ ਗੱਲ?
ਚਲੋ ਕੋਈ ਨਹੀਂ ਭੈਣ ਜੀ, ਤੁਸੀਂ ਵੀ ਇਹਨੂੰ ਪਿਆਰ ਨਾਲ ਸਮਝਾਣਾ, ਕੋਈ ਨਹੀਂ, ਸਮਝਦਾਰ ਹੈ।
ਜਾ ਜਾ ਕੇ ਦੋ ਕੁ ਸੂਟ ਪਾ ਲਾ। ਉਹ ਮੇਰਾ ਪਿਆਰ ਹੀ ਹੈ ਇਹਦੇ ਵਾਸਤੇ, ਮੈਂ ਦੱਸਾਂ ਇਹਨੂੰ ਕੀ ਕਹਿਣਾ ਹੈਗਾ ਵੈ। ਚੱਲ ਜਾ, ਕੱਪੜੇ ਪਾ ਲਾ ਮੇਰਾ ਪੁੱਤ, ਫਿਰ ਆਪਾਂ ਚੱਲੀਏ।
ਹਾਂਜੀ, ਚਲੋ ਬੇਟਾ, ਪੈਕਿੰਗ ਕਰਾ ਦਿੰਦੀ ਤੁਹਾਨੂੰ।
ਮੈਂ ਮੀਨੂ ਨੂੰ ਭੇਜਦੀ ਹਾਂ ਕੁਰੀਅਰ ਕਰ ਦਿਓ।
ਹਾਂਜੀ ਹਾਂਜੀ।
ਵੇਖੀ ਕੀ ਜਾਨੀ ਕੁੜੀਆਂ ਵਟ ਕੇ, ਤੇਰਾ ਮੂੰਹ ਬੰਦ ਨਹੀਂ ਰਹਿੰਦਾ? ਉਹ ਕੁੜੀ ਨੂੰ ਲੈਣਾ ਹੈ ਨਾ।
ਮੈਂ ਖਾਧਾ ਕੁਛ, ਉਹ ਬੰਦ ਹੀ ਹੈ ਮੇਰਾ।
ਉਹ ਮੈਂ ਏਦਾਂ ਨਹੀਂ ਕਹਿ ਰਿਹਾ, ਜਿੱਦਾਂ ਤੇਰੀ ਜ਼ਬਾਨ ਚੱਲਣ ਦੀ ਆ।
ਹਾਂ। ਤੇ ਉਹਦੀ ਜ਼ੁਬਾਨ ਵੇਖੀ, ਜਦ ਅਸੀਂ ਦੋ ਵੱਡੇ ਗੱਲ ਕਰਦੇ ਪਏ ਆ, ਉਹਦੀ ਵਿੱਚ ਲੋਤੜੋ ਜੀ ਚੱਲਣੀ ਜ਼ਰੂਰੀ ਹੈ? ਹੈਂ?
ਓਏ ਉਹਦੀ ਜ਼ਬਾਨ ਨਹੀਂ ਬੰਦ, ਤੂੰ ਤੇ ਕਰ ਲੈ ਕਮ ਸੇ ਕਮ।
ਅੱਛਾ, ਮੈਂ ਚੁੱਪ ਕਰਕੇ ਬਹਿ ਜਾਂਦੀ। ਜਾ ਮੇਰਾ ਪੁੱਤ ਘਰ ਬਹਿ ਗਿਆ ਨਾ, ਤੂੰ ਭਾਂਡੇ ਤੋਂ ਮੀਨਾ ਨੂੰ ਹਟਾ ਦੇ। ਉਹ ਚੱਲ ਜਾਏਗਾ ਅਮਰੀਕਾ, ਉੱਥੇ ਜਾ ਕੇ ਉਹ ਦੂਜੀ ਵਿਆਹ ਲਿਆਏਗਾ, ਮੁੜ ਕੇ ਰੋਂਦੀ ਰਹੇਗੀ ਮੇਰੀ ਜਾਨ ਨੂੰ।
ਚੰਗਾ ਫਿਰ ਤੂੰ ਵੀ ਲੜ ਲਾ, ਡਾਲੋ ਜਿਹੜੀ ਦੋਨਾਂ ਨੇ ਖੇਡ ਹੋਣੀ ਇੱਥੇ ਬਗੇ।
ਪਤਾ ਨਹੀਂ ਕੀ ਤੁਹਾਡੀ ਮਾਂ ਨੇ ਖਾ ਕੇ ਜੰਮਿਆ ਮੈਂ ਹੈ, ਦੁਨੀਆ ਨੂੰ ਲੱਗਦਾ ਬੜਾ ਗੂੰਗਾ ਸਾਧ ਜਿਹਾ ਬੰਦਾ ਹੈ। ਮੇਰੇ ਅੱਗੇ ਤੇ ਮੈਂ ਕਹਿੰਨੀ ਆ ਖੁੱਲਾ ਛੱਡ ਦਿੱਤਾ ਹੁੰਦਾ ਵਾ ਤੇ ਸਿੰਗ ਲੈ ਕੇ ਸਿੱਧਾ ਹੀ ਆ ਕੇ ਮੇਰੇ ਮਾਰਦਾ ਵਾ। ਦੁਨੀਆ ਨੂੰ ਹੀ ਲੱਗਦਾ ਹੈ, ਭੋਲਾ ਜਿਹਾ ਚੁੱਪ ਕੀਤਾ ਬੰਦਾ ਬੈਠਾ ਰਹਿੰਦਾ ਵਾ। ਮੈਂ ਤਾਂ ਸਿਰਫ ਦੋ ਘੜੀ ਦੋ ਮਿੰਟ ਗੱਲ ਨੂੰ ਗੱਲ ਕਰਦੀ ਆ, ਫਾਲਤੂ ਨਹੀਂ ਮੈਂ ਬੋਲਦੀ। ਮੇਰੀ ਮਾਂ ਨੇ ਤਾਂ ਮੈਨੂੰ ਕਿਹਾ ਹੀ ਨਹੀਂ ਕਿਸੇ ਤੇ ਕਿ ਫਾਲਤੂ ਬੋਲ, ਜਿੰਨੀ ਮੈਂ ਬੀਬੀ ਆ।
ਉਹ ਦਿਸਦਾ ਤੇ ਮੈਨੂੰ ਕਿੰਨੇ ਕੁ ਬੀਬੀ ਆ ਤੂੰ। ਨਾ ਕੁੜੀ ਨੂੰ ਪਹਿਲਾਂ ਚੰਗੀ ਪਰਵਰਿਸ਼ ਦਿੱਤੀ ਹੁੰਦੀ ਨਾ, ਉਹ ਚੰਗਾ ਸਮਝਾਇਆ ਹੁੰਦਾ ਤੇ ਅੱਜ ਤੈਨੂੰ ਆਹ ਟਾਈਮ ਨਾ ਵੇਖਣਾ ਪੈਂਦਾ। ਉਹ ਸਿਮਰਤ ਦੇ ਮੱਥੇ ਲੱਗੀ ਆ ਨਾ, ਉਹ ਸਭ ਜਾਣਦੀ ਆ ਕਿ ਉੱਥੇ ਕੀ ਕਰਦੀ ਉਹ ਕੀ ਨਹੀਂ, ਤੇ ਇੱਥੇ ਵੇਖ ਲਾ, ਆਹ ਵੈਲਿਊ ਪੈਂਦੀ ਤੇਰੀ। ਜੋ ਸਿਖਾਇਆ ਉਹੀ ਮੂਹਰੇ ਆਉਂਦਾ ਆ।
ਸਾਰਾ ਕੁਝ ਮੇਰਾ ਹੀ ਸਿਖਾਇਆ, ਆਪ ਹੀ ਤਾਂ ਫੋਨ ਖੜਕਾ ਦਿੰਦੇ ਸੀ, ਕੁੜੀ ਨੂੰ ਨਾ ਕੁਝ ਕਹੀਂ, ਪੜਨ ਦੇ ਉਹਨੂੰ, ਕੋਰਸ ਕਰਨ ਦੇ ਉਹਨੂੰ, ਕੋਈ ਗੱਲ ਨਹੀਂ ਕੰਮ ਸਿਖਾਇਆ ਜਾਏਗਾ, ਪੜ੍ਹਾਈ 'ਚ ਤੇਜ਼ ਹੈਗੀ ਹੈ, ਕੱਲ ਨੂੰ ਨੌਕਰੀ ਵੀ ਚੰਗੀ ਕਰੇਗੀ। ਹੁਣ ਉਹਨੂੰ ਚੰਗਾ ਘਰ-ਬਾਰ ਮਿਲ ਗਿਆ, ਨੌਕਰੀ ਕਰਨ ਦੀ ਲੋੜ ਨਹੀਂ ਪਈ, ਕੰਮ ਵਾਲੀਆਂ ਮਿਲ ਗਈਆਂ, ਉਹ ਵਿਹਲੀ ਬਹੇਗੀ। ਉਹਨੂੰ ਆਦਤ ਵੈਸੇ ਨਹੀਂ ਸੀ ਕੰਮ ਕਰਨ ਦੀ। ਨਾਲ ਹਰ ਗੱਲ ਤੇ ਸਿਮਰਤ ਦੇ ਨਾਲ ਨਾ ਮੇਰੀ ਕੁੜੀ ਨੂੰ ਨਾ ਕੰਪੈਰੀਜ਼ਨ ਨਾ ਕਰਿਆ ਕਰੋ।
ਉਹ ਤੇਰੀ ਮੱਤ ਤੇ ਪਰਦਾ ਪੈ ਗਿਆ ਵਾ। ਮੈਂ ਸਿਮਰਤ ਬਾਰੇ ਕਹਿੰਦਾ ਕਿ ਉਹਨੂੰ ਪੜ੍ਹਾ ਲਿਖਾਇਆ ਕਰ, ਇਹ ਨਹੀਂ ਕਿਹਾ ਸੀ ਕਿ ਇਹਨੂੰ ਇੱਕ ਪਾਸੇ ਤੋਰ ਦੇ। ਸਿਖਾ ਲਿਆ ਹੀ।
ਹੁਣ ਸੰਗਾ ਕਿੱਦਾਂ ਉੱਚਾ, ਹੁਣ ਨੀ ਉਹਨਾਂ ਕੋਲ ਆਵਾਜ਼ ਜਾਏਗੀ।
ਮੈਂ ਨਾ ਜ਼ਿਆਦਾ ਮੱਥਾ ਨਾ ਲਾ।
ਹੂੰ, ਸਿੰਘਾਂ ਦੇ ਨਾਲ ਵੈਸੇ ਵੀ ਮੱਥਾ ਨਹੀਂ ਲਾਉਂਦੀ ਮੈਂ।
ਉਹ ਮੱਥਾ ਨਹੀਂ ਗੱਲ, ਜਿਹੜੀ ਸੱਚਾਈ ਹੈ ਨਾ ਉਹ ਚੁੱਭਦੀ ਆ।
ਮੰਮਾ, ਪੈਕਿੰਗ ਮੈਂ ਕਰ ਲਈ ਹੈ ਸਾਰੀ।
ਹਾਂਜੀ ਪੁੱਤਰ। ਹਾਂਜੀ।
ਤੇ ਆ ਜਾਓ ਫਿਰ, ਮੈਨੂੰ ਬਾਹਰ ਤੱਕ ਸੀ ਆਫ ਕਰ ਦਿਓ, ਮੈਂ ਜਾਵਾਂ।
ਨਹੀਂ ਪੁੱਤਰ, ਉਹਨਾਂ ਨੂੰ ਨਾ ਰੋਟੀ ਖਵਾ ਕੇ ਭੇਜਣਾ, ਇਸ ਤਰ੍ਹਾਂ ਨਹੀਂ ਜਾਣਾ।
ਅਨ- ਮੰਮਾ ਨਹੀਂ, ਉਹ ਮੈਨੂੰ ਪਤਾ ਉਹਨਾਂ ਨਾਲ ਇੰਨੀ ਹੀ ਬਸ ਹੈਗੀ ਹੈ, ਕਾਫੀ ਕੁਝ ਤੇ ਖਾ ਲਿਆ ਤੇ ਸਨੈਕਸ ਖਵਾਤੇ ਆ, ਡਰਾਈ ਫਰੂਟਸ ਖਾ ਲਿਆ, ਫਰੂਟ ਖਾ ਲਿਆ। ਅੱਛਾ ਮੇਰੀ ਗੱਲ ਸੁਣੋ, ਅਰਜਨ ਨਾਲ ਮੈਂ ਗੱਲ ਨਹੀਂ ਕੀਤੀ ਤੇ ਮੈਂ ਉੱਥੇ ਘਰ ਜਾ ਕੇ ਮੈਂ ਪਹੁੰਚ ਕੇ ਦੱਸ ਦਿੰਦੀ ਹਾਂ ਤੇ ਤੁਸੀਂ ਵੀ ਸਮਝਾ ਦੇਣਾ ਉਹਨਾਂ ਨੂੰ, ਅਰਜਨ ਨੂੰ।
ਹਾਂਜੀ। ਹੂੰ ਹੂੰ
ਚੱਲ ਵਧੀਆ ਹੋ ਗਿਆ ਆ ਗਏ ਨੇ। ਵੈਸੇ ਮੈਂ ਜਾਣਾ ਤੇ ਹੈਗਾ ਨਹੀਂ ਸੀ, ਤੁਹਾਨੂੰ ਪਤਾ ਮੈਂ ਤੇ ਇਹਨਾਂ ਨਾਲ ਨਾਲ ਜਾਣਾ ਸੀ ਤੇ ਹੁਣ ਮਜਬੂਰੀ ਹੈ ਜਾਣਾ ਵਾ, ਤੇ ਮੈਂ ਜਾ ਕੇ ਗੱਲ ਕਰਦੀ ਹਾਂ ਮੰਮਾ ਨਾਲ।
ਹੂੰ ਹੂੰ
ਤੇ ਠੀਕ ਹੈ ਫਿਰ ਤੁਸੀਂ ਆਪਣਾ ਧਿਆਨ ਰੱਖਿਓ।
ਨਹੀਂ ਉਹ ਠੀਕ ਹੈ, ਪਰ ਮੈਂ ਚਾਹੁੰਦੀ ਸੀ ਖਾਣਾ ਖਾ ਕੇ ਜਾਣਾ, ਇਸ ਤਰ੍ਹਾਂ ਚੰਗਾ ਨਹੀਂ ਲੱਗਦਾ।
ਉਹ ਨਹੀਂ ਮੰਮਾ, ਕੋਈ ਨਹੀਂ, ਫਿਰ ਕਿਸੇ ਦਿਨ ਆਉਣਗੇ ਫਿਰ ਖਵਾ ਦਾਂਗੇ, ਠੀਕ ਹੈ?
ਚਲੋ ਠੀਕ ਹੈ।
ਹਾਂ, ਤੇ ਅਰਜਨ ਹੁਣ ਮੈਨੂੰ ਲੈਣ ਆਉਣ, ਮੈਂ ਉਹ- ਉਹਨਾਂ ਦੇ ਨਾਲ ਆਉਣਾ ਜੇ।
ਹਾਂ ਹਾਂ, ਅਰਜਨ ਆਏਗਾ।
ਠੀਕ ਹੈ, ਤੁਸੀਂ ਵੀ ਆ ਜਾਣਾ ਭਾਵੇਂ ਨਾਲ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ।
ਕਿੱਥੇ ਰਹਿ ਗਏ ਮੰਮਾ? ਮੰਮਾ
ਹਾਂ ਹਰਪ੍ਰੀਤ,
ਆ ਜਾਓ ਮੰਮਾ, ਮੇਰੇ ਕੋਲ ਵੀ ਬਹਿ ਜਾਓ।
ਆ ਗਈ ਆ। ਦੱਸ, ਟੈਚੀ ਚੋਂ ਕੱਪੜੇ ਨਾ ਬਾਹਰ ਕੱਢਦੀ।
ਨਹੀਂ ਰਹਿਣ ਦੋ, ਮੈਂ ਕਿਹੜਾ ਬੈਠੇ ਰਹਿਣਾ, ਦੋ ਦਿਨ ਆਈ ਆ। ਆ ਜਾਓ ਮੰਮਾ।
ਪੁੱਤ, ਟੈਚੀ 'ਚ ਕੱਪੜੇ ਨਾ ਖਰਾਬ ਹੋ ਜਾਂਦੇ ਨੇ, ਵੱਟ ਪੈ ਜਾਂਦੇ। ਮੈਂ ਤੇਰੀ ਅਲਮਾਰੀ ਹੈ, ਤੇਰੀ ਅਲਮਾਰੀ 'ਚ ਕੱਪੜੇ ਸਾਰੇ ਸਾਂਭਦੇ ਨੇ। ਬਦਲ ਲੈ ਸੂਟ ਸਾਟ, ਨਾਈਟ ਸੂਟ ਪਾ ਲਾ ਘਰ ਖੁੱਲਾ ਜਿਹਾ ਕੋਈ।
ਕੋਈ ਨਹੀਂ, ਬਦਲ ਲੈਣੀ ਆ ਹੁਣੇ। ਹਾਂਜੀ,
ਵੇਖੀ ਕਿੰਨੀ ਸੋਹਣੀ ਲੱਗਣ ਡਈ ਹੈ। ਹੈਂ, ਵੇਲਾ ਕੁੜੀਆਂ ਬਦਲ ਹੀ ਜਾਂਦੀਆਂ ਵਿਆਹ ਤੋਂ ਬਾਅਦ, ਸਾਰਾ ਰੂਪ ਰੰਗ ਇੱਕਦਮ ਚੇਂਜ ਹੋ ਗਿਆ।
ਫਿਰ ਖੁਸ਼ੀ ਨਾਲ ਵੀ ਤੇ ਹੋ ਜਾਂਦਾ ਹੈ ਨਾ।
ਅੱਛਾ ਇੱਕ ਗੱਲ ਹੈ, ਚੂੜਾ ਵਾਕਈ ਗੁਲਾਬੀ ਸੋਹਣਾ ਲੱਗਦਾ ਪਿਆ ਵੈ, ਮੈਂ ਤਾਂ ਐਵੇਂ ਮਗਰ ਪਈ ਸੀ।
ਹਾਂਜੀ, ਤਾਂ ਹੀ ਮੈਂ ਮਾਮਾ ਜੀ ਨੂੰ ਕਿਹਾ ਸੀ,
ਚੱਲ ਵਧੀਆ ਲੱਗਦਾ ਹੈ।
ਹਰ ਸੂਟ ਨਾਲ ਜੱਚ ਜਾਂਦਾ।
ਹਮ, ਸਹੀ ਹੈ ਨਾ ਸੱਸ ਤੇਰੀ?
ਹਾਂਜੀ ਮੰਮਾ, ਸਭ ਕੁਝ ਠੀਕ ਹੈ।
ਤੇ ਅਰਜਨ?
ਅੱਜ ਵੀ ਠੀਕ ਹੈ, ਬਿਲਕੁਲ ਠੀਕ ਹੈ।
ਚੱਲ ਵੈਸੇ ਤੇ ਪਾਪਾ ਜਰਾ ਦੋ ਮਿੰਟ ਗਏ ਨੇ ਬਾਹਰ, ਆਂਦੇ ਕਹਿੰਦੇ ਮੰਨਣਾ ਮੈਂ ਦੋ ਮਿੰਟ।
ਪਾਪਾ ਕਿੱਥੇ ਜੇ?
ਮੈਂ ਤੇ ਕਿਹਾ ਸੀ ਬਹਿ ਜਾਓ, ਚਾਹ ਪਾਣੀ ਪੀ ਲਓ।
ਬੁਲਾਓ ਪਾਪਾ ਨੂੰ। ਅੱਛਾ, ਆ ਹੁਣੇ ਆ ਜਾਣਗੇ ਨਾ?
ਹਾਂ ਹਾਂ, ਇੱਥੋਂ ਤੱਕ ਹੀ ਗਏ, ਆ ਜਾਂਦੇ ਹੋਣੇ ਆ।
ਅੱਛਾ,
ਕੀ ਖਾਣਾ ਦੱਸ, ਮੈਂ ਬਣਾ ਬਣੂ ਲਵਾਂ।
ਉਹ ਕੋਈ ਗੱਲ ਨਹੀਂ, ਖਾਣ ਪੀਣ ਦੀ ਗੱਲ, ਮੈਂ ਪਾਪਾ ਨੂੰ ਬੁਲਾਓ ਤੁਸੀਂ, ਜ਼ਿਆਦਾ ਟਾਈਮ ਨਾ ਫਿਰ ਹੋਰ ਕਿਤੇ ਨਾ ਨਿਕਲ ਜਾਣ, ਅੱਗੇ ਦਾ ਅੱਗੇ ਨਿਕਲ ਜਾਣਗੇ। ਮੈਂ ਗੱਲ ਕਰਨੀ ਹੈ ਕੋਈ ਜ਼ਰੂਰੀ।
ਕਿਉਂ? ਤੇ ਮੇਰੇ ਨਾਲ ਕਰ ਲਾ ਗੱਲ।
ਨਹੀਂ, ਤੁਹਾਡੇ ਨਾਲ ਦੋਨਾਂ ਨਾਲ ਇਕੱਠੇ ਕਰਾਂਗੀ, ਬੁਲਾਓ ਤੁਸੀਂ।
ਇਹੋ ਜਿਹੀ ਕਿਹੜੀ ਗੱਲ ਹੈਗੀ ਜਿਹੜੀ ਆਂਦੇ ਤੈਨੂੰ ਜ਼ਰੂਰੀ ਗੱਲ?
ਨਹੀਂ, ਵਧੀਆ ਹੈ, ਖੁਸ਼ੀ ਵਾਲੀ ਗੱਲ ਹੈ, ਇਹ ਫਿਰ ਇੱਕੋ ਵਾਰੀ ਕਰਾਂਗੀ ਨਾ। ਤੁਸੀਂ ਪਾਪਾ ਨੂੰ।
ਖੁਸ਼ੀ ਵਾਲੀ ਗੱਲ ਦੋ ਹੀ ਹੋ ਸਕਦੀਆਂ, ਇੱਕ ਦਾ ਤਾਂ ਕਹਿਣਾ ਜੇ ਮੇਰਾ ਠੀਕ ਨਹੀਂ ਲੱਗਦਾ, ਮੈਨੂੰ ਲੱਗਦਾ ਤੇਰਾ ਵੀਜ਼ਾ ਵੂਜਾ ਲਵਾਤਾ ਉਹਨੇ, ਹੈਨਾ?
ਹਾਂਜੀ ਮੰਮਾ।
ਟਿਕਟ ਟੁਕਟ ਲੱਲੀ ਹੋਈ ਹੈ।
ਏਦਾਂ ਦਾ ਹੀ ਕੁਛ, ਏਦਾਂ ਦਾ ਹੀ ਕੁਛ ਸਮਝ ਲਓ।
ਲੈ ਫਿਰ ਤੇ ਬੜੀ ਵਧੀਆ ਗੱਲ ਹੈ, ਫਿਰ ਮੈਂ ਤੇਰੇ ਪਿਓ ਨੂੰ ਕਹਿੰਨੀ ਆ ਡੱਬਾ ਲੈ ਆਉਣਗੇ ਮਿਠਾਈ ਦਾ ਇੱਕ ਨਾਲ ਹੀ, ਹੈਨਾ?
ਹਾਂ ਠੀਕ ਹੈ।
ਚੱਲ ਚੰਗਾ ਆ, ਤੇਰਾ ਵੀ ਸੁਪਨਾ ਪੂਰਾ ਆਇਆ ਤੇ ਮੇਰੀ ਵੀ ਗੱਲ ਰੱਖੀ ਗਈ। ਮੈਂ ਤੇ ਖੁਦ ਚਾਹੁੰਦੀ ਸਾਂ ਬੇਟਾ ਤੇ ਤੂੰ ਨਾਲ ਹੀ ਜਾਵੇਂ, ਕੀ ਕਰਨਾ ਇੱਥੇ ਰਹਿ ਕੇ? ਸਹੁਰੇ ਘਰ ਰਹਿਣਾ ਇਕੱਲਿਆਂ ਕੋਈ ਸੌਖੀ ਗੱਲ ਥੋੜੀ ਹੈਗੀ ਹੈ।
ਚਲੋ ਮੰਮਾ, ਮੇਰੀ ਗੱਲ ਸੁਣੋ, ਚਲੋ ਮੈਂ ਥੋੜੀ ਗੱਲ ਤੁਹਾਡੇ ਨਾਲ ਕਰ ਹੀ ਲੈਣੀ ਆ।
ਹਾਂ,
ਗੱਲ ਏਦਾਂ, ਵੀਜ਼ਾ ਆ ਗਿਆ ਵੈ, ਪਰ ਮੇਰਾ ਨਹੀਂ ਆਇਆ ਮੰਮੀ, ਸਿਰਫ ਅਰਜਨ ਦਾ ਆਇਆ ਵੈ।
ਮਜ਼ਾਕ ਹੈ?
ਨਹੀਂ ਮੰਮਾ, ਏਦਾਂ ਦਾ ਮਜ਼ਾਕ ਥੋੜੀ ਕਰਾਂਗੀ ਮੈਂ ਤੁਹਾਨੂੰ।
ਹਾਂ, ਤੇ ਫਿਰ ਇਹ 'ਚ ਤੇਰੀ ਖੁਸ਼ੀ ਵਾਲੀ ਕਿਹੜੀ ਗੱਲ ਆ ਗਈ? ਤੂੰ ਤਾਂ ਕਹਿੰਦੀ ਬੜੀ ਵਧੀਆ ਖੁਸ਼ਖਬਰੀ ਹੈ ਆ, ਤੇ ਤੂੰ ਸਾਰੀਆਂ ਖੁਸ਼ੀਆਂ ਦੇ ਪਾਣੀ ਪਾ ਕੇ ਰੱਖਤਾ।
ਖੁਸ਼ ਨਹੀਂ ਮੰਮਾ, ਗੱਲ ਤਾਂ ਸੁਣੋ। ਗੱਲ ਏਦਾਂ, ਉਹਦਾ ਵੀਜ਼ਾ ਆ ਗਿਆ ਪਰ ਮੇਰਾ ਵੀਜ਼ਾ ਨਾ ਇੱਕ ਪੇਪਰ ਕਰਕੇ ਰੁਕਦਾ ਪਿਆ, ਜੋ ਕਿ ਪੇਪਰ ਉਹ ਲੇਟ ਮਿਲਣਾ ਸਾਨੂੰ, ਅਗਰ ਅਸੀਂ ਹੁਣ ਰੈਡੀ ਵੀ ਕਰਵਾਉਂਦੇ ਹਾਂ। ਐਜ਼ ਰੂਲ ਦੇ ਹਿਸਾਬ ਨਾਲ ਅਸੀਂ ਕੋਈ ਵੀ ਕੰਮ ਕਰਦੇ ਹਾਂ, ਦੇਖੋ ਛੇ ਮਹੀਨੇ ਲੱਗ ਜਾਂਦੇ ਨੇ, ਤੇ ਛੇ ਮਹੀਨੇ ਉਹਦਾ ਵੀਜ਼ਾ ਇੰਨੀ ਦੇਰ ਉਹ ਨਹੀਂ ਰੁਕ ਸਕਦਾ।
ਹੂੰ, ਅੱਛਾ, ਉਹਨੇ ਤਿਆਰੀਆਂ ਪਹਿਲਾਂ ਕੀਤੀਆਂ ਹੀ ਆ ਸੀ ਫਿਰ।
ਨਹੀਂ ਮੰਮਾ,
ਰੁਕ ਜਾ, ਇੱਥੇ ਰੁਕ ਜਾ। ਹੁਣੇ ਤੂੰ ਮੈਨੂੰ ਕੀ ਕਿਹਾ? ਛੇ ਮਹੀਨੇ ਲੱਗਦੇ,
ਮਤਲਬ ਪੇਪਰ ਰੈਡੀ ਕਰਨ ਨੂੰ। ਹਾਂਜੀ ਹਾਂਜੀ
ਠੀਕ ਹੈ? ਮਸਾਂ ਮਹੀਨਾ ਡੇਢ ਮਹੀਨਾ ਤੇਰੇ ਵਿਆਹ ਨੂੰ ਹੋਇਆ।
ਹਾਂਜੀ।
ਗੱਲ ਨੂੰ ਨੋਟ ਕਰੀ ਜਾ ਹੁਣ, ਜਿੱਥੇ ਗਲਤ ਹੋਵਾਂਗੀ ਮੈਨੂੰ ਟੋਕ ਦੇਵੀਂ। ਉਹਨੇ ਕੀ ਕਿਹਾ ਸੀ ਵਿਆਹ ਤੋਂ ਪਹਿਲਾਂ? ਕਿ ਅਜੇ ਕੋਈ ਤਿਆਰੀ ਨਹੀਂ, ਬਸ ਉਧਰੋਂ ਮੇਰੇ ਪੇਪਰ ਆਣੇ, ਪਰ ਮੈਂ ਇਹਦੇ ਵੀ ਨਾਲ ਲਵਾਵਾਂਗਾ। ਯਾਨੀ ਕਿ ਉਹਦੇ ਪੇਪਰਾਂ ਦੀ ਤਿਆਰੀ ਪਹਿਲਾਂ ਹੁੰਦੀ ਪਈ ਸੀ। ਉਸ ਦਿਨ ਉਹ ਝੂਠ ਬੋਲ ਗਿਆ, ਬੋਲ ਗਿਆ ਨਾ ਝੂਠ ਫਿਰ ਉਹ।
ਮੰਮਾ, ਮਾਈਂਡ 'ਚ ਨਹੀਂ ਸੀਗਾ ਕਿ ਇਹ ਵਾਲਾ ਪੇਪਰ ਜ਼ਰੂਰੀ ਹੈ ਜਾਂ ਚਾਹੀਦਾ ਵਾ।
ਵਾਹ ਤੇਰੇ, ਆ ਚਾਰ ਦਿਨ ਨਹੀਂ ਹੋਏ ਸਹੁਰੇ ਘਰ ਗਈ ਤੇ ਬੰਦੇ ਦੀ ਸਕੀ ਹੋ ਗਈ ਐ, ਤੇ ਮਾਂ ਨੂੰ ਝੂਠੀਆਂ ਪਵਾਤੇ ਗੱਲ ਦੇ ਵਿੱਚ ਹੀ। ਉਹਨੇ ਕਿਹਾ ਸੀ ਨਾ ਕਿ ਜਿਹੜਾ ਵੀ ਕੰਮ ਹੋਏਗਾ ਇਕੱਠਿਆਂ ਦਾ ਹੋਏਗਾ। ਮੈਂ ਵੀ ਕਿਹਾ ਸੀ ਕੁੜੀ ਨਾਲ ਜਾਏਗੀ।
ਕਿਹਾ ਸੀ
ਉਹ ਕਹਿੰਦਾ ਮੰਮੀ ਫਿਕਰ ਕਿਉਂ ਕਰਦੇ ਹੋ, ਇਕੱਠੇ ਜਾਵਾਂਗੇ, ਸਾਰੇ ਕੰਮ ਮੈਂ ਇਕੱਠੇ ਕਰਾਵਾਂਗੇ, ਭਾਵੇਂ ਆਪਣਾ ਲੇਟ ਕਰਾ ਲਾਂ। ਆਪਣਾ ਕੰਮ ਕਰਾ ਲਿਆ ਨਾ ਉਹਨੇ, ਕਰਤੀ ਨਾ ਦਗਾਬਾਜੀ, ਵਿਖਾਤਾ ਨਾ ਫਿਰ ਜਵਾਈਆਂ ਵਾਲਾ ਰੂਪ ਉਹਨੇ।
ਮੰਮਾ, ਨਹੀਂ, ਐਵੇਂ ਉਹਨੂੰ ਗਲਤ ਨਾ ਸਮਝੋ, ਉਹ ਮੇਰੇ ਤੋਂ ਬਿਨਾਂ ਨਹੀਂ ਜਾਂਦੇ, ਪਰ ਹੁਣ ਪ੍ਰੋਬਲਮ ਕਿੱਥੇ ਆ ਰਹੀ ਹੈ ਵੀ ਤਾਂ ਸਮਝੋ ਨਾ, ਅੱਗੋਂ ਮੈਨੂੰ ਪੁੱਛੋ ਤੇ ਸਹੀ ਵੀ ਹਾਂ ਉਹ ਕਿਹੜਾ ਚਲੇ ਗਏ ਨੇ।
ਦੱਸ ਕਿਹੜੀ ਪ੍ਰੋਬਲਮ, ਕਿਹੜੀ ਪ੍ਰੋਬਲਮ ਹੈ ਦੱਸ ਮੈਨੂੰ।
ਹੁਣ ਦੇਖੋ ਮੰਮਾ, ਛੇ ਮਹੀਨੇ ਨਹੀਂ ਰੁਕ ਸਕਦੀ ਮੈਂ।
ਜੇ ਮੈਂ ਰੁਕਾਂਗੀ ਤੇ ਅਰਜਨ ਨੂੰ ਵੀ ਰੁਕਣਾ ਪੈਣਾ ਹੈ, ਤੇ ਉਹਦਾ ਵੇਸਟ ਹੋ ਜਾਣਾ ਵੀਜ਼ਾ।
ਹੂੰ
ਜੇ ਛੇ ਮਹੀਨੇ ਨਹੀਂ ਜਾਂਦੇ, ਉਹਨਾਂ ਨੂੰ ਫਿਰ ਐਂਟਰੀ ਮਿਲਣ ਲੱਗੇ ਉੱਥੇ ਪ੍ਰੋਬਲਮ ਹੋਣੀ ਹੈ।
ਅੱਛਾ।
ਤੇ ਜੇ ਤੁਸੀਂ ਵੀ ਚਾਹੁੰਦੇ ਹੋ ਤੇ ਮੈਂ ਵੀ ਚਾਹੁੰਦੀ ਉਹਦੇ ਨਾਲ ਚਲੀ ਜਾਵਾਂ।
ਆਹੋ, ਉਹ ਤਾਂ ਚਾਹੁੰਦੇ ਅਸੀਂ।
ਤੇ ਮੰਮਾ, ਥੋੜੇ ਪੈਸਿਆਂ ਦੀ ਲੋੜ ਸੀ।
ਥੋੜੇ ਵੈਸੇ ਪੰਜ ਸੌ ਹਜ਼ਾਰ ਰੁਪਏ ਦੀ ਲੋੜ ਸੀ ਕਿ ਪੰਜਾਹ ਹਜ਼ਾਰ ਦੀ ਲੋੜ ਸੀ? ਭੁੱਖੇ ਨੰਗੇ ਤੇਰੇ ਸਹੁਰੇ ਹੈਂ?
ਨ- ਨਹੀਂ
ਉਂਝ ਤਾਂ ਬੜੇ ਤਾਂ ਦੇ ਬਣੇ ਫਿਰਦੇ ਨੇ, ਹਵੇਲੀ ਹੈ, ਕੋਠੀ ਹੈ, ਜ਼ਮੀਨ ਹੈ, ਸਭ ਕੁਝ ਹੈ, ਤੇ ਪੈਸਿਆਂ ਲਈ ਤੇਰੇ ਕੰਨੀ ਸੁਨੇਹਾ ਪਾਤਾ।
ਨਹੀਂ ਮੰਮਾ।
ਆਈ ਸੀ ਨਾ ਮੈਂ ਕਰ ਲੈਂਦੀ ਤੇਰੀ ਸੱਸ ਮੇਰੇ ਨਾਲ ਗੱਲ।
ਮੰਮਾ, ਉਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਇਸ ਗੱਲ ਦਾ। ਮੈਂ ਆਪਣੇ ਬਿਹਾਫ ਤੇ ਤੁਹਾਡੇ ਨਾਲ ਗੱਲ ਕਰਨ ਆਈ ਹਾਂ। ਉਹ ਤੇ ਕਹਿੰਦੇ ਆ ਕੋਈ ਗੱਲ ਨਹੀਂ, ਪੇਪਰ ਰੈਡੀ ਹੋ ਜਾਏਗਾ ਤੇ ਤੂੰ ਚਲੀ ਜਾਈਂ। ਪਰ ਮੈਂ ਹੁਣ ਤੁਹਾਨੂੰ ਇਹ ਗੱਲ ਕਰਨ ਆਈ ਹਾਂ ਕਿ ਤੁਸੀਂ ਐਗਰੀ ਜੇ ਕਿ ਅਰਜਨ ਚਲਾ ਜਾਵੇ ਪਹਿਲਾਂ? ਨਹੀਂ ਨਾ?
ਨਹੀਂ।
ਤੇ ਮੰਮਾ, ਮੈਨੂੰ ਬਸ ਤੀਹ ਲੱਖ ਦੀ ਲੋੜ ਹੈ ਹੋਰ।
ਹੂੰ ਦੁਬਾਰਾ ਬੋਲੀ।
ਮੰਮਾ, ਤੁਸੀਂ ਠੀਕ ਸੁਣਿਆ ਮੈਂ, ਤੀਹ ਲੱਖ।
ਕਦੀ ਗਿਣੇ ਤੀਹ ਲੱਖ ਰੁਪਈਆ? ਆ ਮੇਰੇ ਨਾ ਸਾਹ ਅੰਦਰੋਂ ਉੱਪਰ ਦਾ ਉੱਪਰ ਤੇ ਥੱਲੇ ਦਾ ਥੱਲੇ ਰਹਿ ਗਿਆ।